24 ਸਾਲਾਂ ਦੇ ਬਾਅਦ ਪਰਿਵਾਰ ਵਿੱਚ ਪਰਤੇ ਗੁਰਤੇਜ ਸਿੰਘ ਨੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੁਲਾਕਾਤ ਕਰਦਿਆਂ ਭਾਵੁਕ ਹੁੰਦਿਆਂ ਦੱਸਿਆ ਕਿ ਇਹ ਉਸ ਦਾ ਦੂਸਰਾ ਜਨਮ ਹੈ। ਗੁਰਤੇਜ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਟਰੈਵਲ ਏਜੰਟ ਨੇ ਉਸ ਨੂੰ ਲਿਬਨਾਨ ਭੇਜਣ ਵੇਲੇ 1 ਲੱਖ ਰੁਪਏ ਲਏ ਸਨ ਤੇ ਇਹ 1 ਲੱਖ ਰੁਪਏ ਉਸਨੇ ਕਿਵੇਂ ਇਕੱਠੇ ਕੀਤੇ, ਉਹ ਇਸ ਨੂੰ ਪਤਾ ਹੈ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਮੱਤੇਵਾੜਾ ਦਾ ਰਹਿਣ ਵਾਲਾ ਗੁਰਤੇਜ ਸਿੰਘ 33 ਸਾਲ ਦਾ ਸੀ, ਜਦੋਂ ਆਪਣੇ ਛੋਟੇ-ਛੋਟੇ ਦੋਵਾਂ ਬੱਚਿਆਂ ਨੂੰ ਛੱਡ ਕੇ 2001 ਵਿੱਚ ਵਿਦੇਸ਼ ਗਿਆ ਸੀ। ਲਿਬਨਾਨ ਵਿੱਚ ਰਹਿੰਦਿਆਂ ਉਸ ਦਾ ਸਾਲ 2006 ਵਿੱਚ ਪਾਸਪੋਰਟ ਗੁੰਮ ਹੋ ਗਿਆ ਸੀ, ਜਿਸ ਕਾਰਨ ਉਸ ਦਾ ਘਰ ਵਾਪਸ ਆਉਣਾ ਬਹੁਤ ਮੁਸ਼ਕਿਲ ਹੋ ਗਿਆ। ਉਸ ਨੇ ਦੱਸਿਆ ਕਿ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਵੀ ਪਾਸਪੋਰਟ ਬਹੁਤ ਪਹਿਲਾਂ ਬਣੇ ਹੋਣ ਕਾਰਨ ਉਸ ਲਈ ਪਾਸਪੋਰਟ ਬਣਾਉਣਾ ਮੁਸ਼ਕਿਲ ਹੁੰਦਾ ਜਾ ਰਿਹਾ ਸੀ। ਉਸ ਨੇ ਵੀ ਹੋਰ ਜੋ ਉੱਥੇ ਕਠਿਨਾਈਆਂ ਦਾ ਸਾਹਮਣਾ ਕੀਤਾ, ਉਸ ਬਾਰੇ ਦੱਸਿਆ। ਪਰਿਵਾਰਕ ਮੈਂਬਰਾਂ ਵੱਲੋਂ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੱਕ ਪਹੁੰਚ ਕੀਤੀ ਗਈ ਤੇ ਜਿਨ੍ਹਾਂ ਸਦਕਾ ਗੁਰਤੇਜ ਸਿੰਘ ਦੀ ਵਾਪਸੀ ਸੰਭਵ ਕਰਵਾਈ। ਬੇਗਾਨੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਅਤੇ ਆਪਣੇ ਪਰਿਵਾਰ ਦੇ ਬਿਹਤਰੀਨ ਭਵਿੱਖ ਬਣਾਉਣ ਲਈ ਉਹ ਲਿਬਨਾਨ ਗਿਆ ਸੀ।
ਮੈਂ ਸਹੀ ਕਿਹਾ ਸੀ, ਮੈਨੂੰ ਬੈਠਣ ਨੂੰ ਕਿਹਾ ਸੀ। ਮੈਨੂੰ ਕਹਿੰਦਾ ਥੱਲੇ ਬਹਿ ਜਾ, ਕਹਿੰਦਾ ਦੇਖਿਆ ਜਾਣਾ। ਬਸ ਹੁਣ ਤਾਂ ਆ ਗਿਆ ਮੈਂ। ਉਹ ਰੋਣਾ ਨਹੀਂ, ਰੋਣਾ ਨਹੀਂ, ਇੱਧਰ ਹੋ ਜਾ ਨਾਲੇ।
ਮੈਂ ਡਰਾਈਵਰ ਨੂੰ ਫੋਨ ਕਰਕੇ
ਸਾਲਾ ਇਹਨੇ ਨੂੰ ਕਾਰ ਹੀ ਮੰਗਾਈ ਆ ਉੱਥੋਂ ਐਮਬੈਸੀ ਤੋਂ।
ਹਾਂ ਅੱਛਾ ਅੱਛਾ,
ਤਾਂ ਹੀ ਮੈਂ ਟਾਈਮ ਲਾਇਆ। 5 3 ਵਜੇ ਦਾ ਉਤਰਿਆ।
ਉਹ ਬਸ ਬਸ।
ਲੈ ਹੁਣ ਤਾਂ ਮੈਂ ਆ ਗਿਆ।
ਗੱਡੀ ਨੂੰ ਫੋਨ ਕਰ, ਗੱਡੀ ਨੂੰ।
ਹਾਂ ਚਲੋ ਬਾਹਰ ਚਲੋ। ਚੱਲ ਚਲੋ ਚਲੋ,
ਗੱਡੀ ਵਾਲੇ ਫੋਨ ਕਰਦੇ, ਬੁਲਾ ਲੈ ਨੂੰ।
ਆ ਜਾ। ਇੱਥੇ ਕਿੱਥੇ ਆ?
ਪੈਰ ਤੇ ਨਾ ਚੋਰੀ।
ਓਏ ਯਾਰ ਬਣਾਉਂਦਾ ਤਾਂ
ਸ਼ਾਟ ਵਾਲਾ ਅੱਗੇ ਚੱਲ ਬੌਸ। ਪਰੇ ਹੋਏ ਕੁੱਟੀ। ਚਲੋ ਜੀ। ਤੂੰ ਤਾਂ ਚਾਵਲ ਮਾਰਦੀ। ਆਰੇ ਚੱਲ ਰਹੀ ਆ, ਡਰਨਾ ਅਰਸ਼ ਨੂੰ ਭੇਜ ਦਾਂਗੇ।
ਸੁੰਦਲ ਆ ਗਈ। ਤੁਸੀਂ।
ਅਰਸ਼ ਕਿੱਥੇ ਸੀ? ਉਹ ਅਰਸ਼ ਨੂੰ ਕਹਿਣਾ ਸੀ ਉਹਨੂੰ। ਅਰਸ਼ ਭੱਗ ਗਿਆ। ਹੈਗਾ, ਹੈਗਾ, ਉਹ ਗਿਆ ਅੰਦਰ। ਅਰਸ਼ ਨੂੰ ਕਹਿਣਾ ਸੀ, ਉਹ ਵੀਡੀਓ ਬਣਾਉਣ ਨੂੰ ਵੀ ਐ ਕਹਿਣਾ ਸੀ ਵੀ ਆਪਦੇ ਭੈਣ ਭਰਾਵਾਂ ਨੂੰ 25 ਸਾਲ ਗੱਲੋਂ ਮਿਲਿਆ।
ਬਣਾ ਲਈ, ਬਣਾ ਲਈ।
ਉਹ ਕਹਿਣਾ ਸੀ ਨਾ ਬੋਲ ਕੇ।
ਹਾਂਜੀ, ਕੀ ਨਾਮ ਹੈ, ਕਿੱਥੋਂ ਵਾਪਸੀ ਹੋਈ ਹੈ?
ਗੁਰਤੇਜ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਤੋਂ ਵਾਪਸੀ?
ਪਿੰਡ ਮੱਤੇਵਾੜਾ, ਜ਼ਿਲ੍ਹਾ ਲੁਧਿਆਣਾ।
ਕਿੱਥੋਂ ਵਾਪਸੀ ਕਰਾਈ ਸੰਤ ਸੀਚੇਵਾਲ ਤੁਹਾਡੀ?
ਲਿਬਨਾਨ ਤੋਂ ਜੀ।
ਕਿੰਨਾ ਚਿਰ ਹੋ ਗਿਆ ਸੀ ਤੁਹਾਨੂੰ ਫਸਿਆਂ ਨੂੰ?
24 ਸਾਲ। 24 ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਸੀ ਹੈਗੇ।
ਤੇ ਕਾਰਨ ਕੀ ਰਿਹਾ ਇੰਨਾ ਚਿਰ ਉੱਥੇ ਫਸੇ ਰਹੇ?
ਪਾਸਪੋਰਟ ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ।
ਤੁਸੀਂ ਐਮਬੈਸੀ ਨਾਲ ਕੋਈ ਸੰਪਰਕ ਕੀਤਾ ਇੰਨਾ ਚਿਰ ਵਿੱਚ?
ਕੀਤਾ ਜੀ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ।
ਕੀ ਕਹਿੰਦੇ ਐਮਬੈਸੀ ਵਾਲੇ ਉਦੋਂ?
ਐਮਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ, ਤੇਰੇ ਕੋਲ ਸਬੂਤ ਹੀ ਨਹੀਂ ਹੈਗਾ, ਨਾ ਫੋਟੋ ਕਾਪੀ ਨਾ ਕੁਛ, ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਵੱਲ ਬੰਗਲਾਦੇਸ਼ ਦਾ।
ਜਦੋਂ ਗਏ ਸੀ, ਕਿਹਦੇ ਰਾਹੀਂ ਗਏ ਸੀ? ਇੱਕ ਨੰਬਰ ਤੇ ਗਏ, ਦੋ ਨੰਬਰ ਤੇ, ਕਿੱਦਾਂ ਗਏ?
2 ਨੰਬਰ 'ਚ। ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ 2 ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਸੀ ਇੱਧਰ ਨੂੰ ਜਾਣਾ, ਸੀਰੀਆ ਰਾਹੀਂ, ਸੀਰੀਆ ਤੋਂ ਲਬਨਾਨ ਨੂੰ ਲੈ ਕੇ ਗਏ।
ਕਿੰਨੇ ਚਿਰ ਪਹਿਲਾਂ ਗਏ ਸੀ?
2001 ਚ।
2001 ਚ ਗਏ।
ਹਾਂ, ਹਾਂਜੀ।
2001 ਤੋਂ ਲਗਾਤਾਰ ਫਿਰ ਲਿਬਨਾਨ 'ਚ ਹੀ ਰਹੇ?
ਹਾਂਜੀ।
ਤੇ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ?
ਮੈਂ ਫੋਨ ਕਰਦਾ ਰਹਿੰਦਾ ਸੀ, ਮੇਰਾ ਹੱਲ ਕਰੋ ਕੋਈ, ਹੱਲ ਕਰੋ ਕੋਈ। ਵੀ ਇੱਧਰ ਤਾਂ ਮੈਨੂੰ ਐਮਬੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫਿਰ ਪਿੱਛੋਂ ਹੱਲ ਹੋਇਆ, ਸੰਤਾਂ ਨੇ, ਮੁੰਡੇ ਨੇ, ਸਾਡੇ ਪਿੰਡ ਵਾਲੇ ਨੇ ਕਰਾਇਆ ਹੱਲ।
ਪਾਸਪੋਰਟ ਕਿਹੜੇ ਸੰਨ 'ਚ ਗੁਆਚਿਆ ਤੁਹਾਡਾ?
ਪਾਸਪੋਰਟ 2006 ਚ ਗੁਆਚ ਗਿਆ ਸੀ ਤੇ ਉਹ ਲੜਾਈ ਲੱਗੀ ਸੀ ਉੱਥੇ। ਹਾਂਜੀ।
ਜੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ ਪਾਸਪੋਰਟ?
ਹਾਂਜੀ।
ਜੰਗ ਦੇ ਹਾਲਾਤ ਵਿੱਚ ਵੀ ਤੁਸੀਂ ਉੱਥੇ ਰਹੇ ਹੋ, ਕੀ ਹਾਲਾਤ ਸੀ ਉਸ ਟਾਈਮ?
ਬਹੁਤ ਔਖਾ ਸੀ ਉੱਥੇ।
ਗੁਜ਼ਾਰਾ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ?
ਗੁਜ਼ਾਰਾ ਫਿਰ ਖੇਤਾਂ 'ਚ ਕੰਮ ਕਰਦੇ ਸੀ, ਮਾੜਾ ਮੋਟਾ ਕਰੀ ਜਾਂਦੇ ਸੀ, ਰੋਟੀ ਪਾਣੀ ਮਿਲੀ ਜਾਂਦਾ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ? ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ, ਛੋਟਾ ਮੁੰਡਾ, ਮੇਰੇ ਘਰ ਵਾਲੀ ਆ, ਮੇਰਾ ਵੱਡਾ ਭਰਾ।
ਤੇ ਇਹਨਾਂ ਦਾ ਕਿੱਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ?
ਮਾੜੇ ਮੋਟੇ ਭੇਜਦਾ ਰਿਹਾ ਪੈਸੇ, ਮਾੜਾ ਮੋਟਾ ਖਰਚਾ ਭੇਜਦਾ ਰਹਿੰਦਾ ਸੀ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ। ਆਪਣਾ ਵੀ ਉੱਥੇ ਖਾਣਾ ਸੀ ਫਿਰ ਕੁਛ ਨਾ ਕੁਛ।
ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ, ਹੁਣ ਵਤਨ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਠੀਕ ਹੈ ਜੀ, ਹੁਣ ਮਹਿਸੂਸ ਕਰਦੇ ਹਾਂ। ਉੱਥੇ ਤਾਂ ਔਖਾ ਹੀ ਸੀ, ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ। ਕੋਲ ਕੁਛ ਹੈ ਨਹੀਂ ਸੀ, ਆ ਸਕਦਾ ਨਹੀਂ ਸੀ।
ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ, ਇਹ ਕਦੀ ਵੀ ਹੈ?
ਹਾਂਜੀ।
ਪੋਤਾ ਜੀ।
ਪੋਤਾ ਮੇਰਾ ਜੀ।
ਪਰ ਹੈਗਾ।
ਤੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁਖ ਕਰਨਾ ਚਾਹੁੰਦੇ ਨੇ, ਪ੍ਰਵਾਸ ਦਾ ਰੁਖ ਕਰਦੇ ਨੇ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਜਿਹਨੇ ਇੱਕ ਨੰਬਰ 'ਚ ਕਾਗਜ਼ ਬਣਦੇ ਉਹ ਜਾਓ, ਬਾਕੀ ਨਾ ਕੋਈ ਜਾਓ, ਦੋ ਨੰਬਰ 'ਚ ਨਾ ਕੋਈ ਜਾਵੇ ਬਸ। ਬਹੁਤ ਔਖਾ ਦੋ ਨੰਬਰ 'ਚ।
ਸੰਤ ਸੀਚੇਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤਾਂ ਦੀ ਬੜੀ ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਮੇਰੀ ਹੈਲਪ ਕੀਤੀ ਇੱਥੇ ਆਉਣ ਲਈ।
ਹਾਂਜੀ ਬਾਬਾ ਜੀ, ਇਸ ਸ਼ਖਸ ਦੀ ਕਿਸ ਤਰ੍ਹਾਂ ਵਾਪਸੀ ਸੰਭਵ ਹੋਈ ਹੈ?
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ, ਜਦੋਂ ਗਿਆ ਸੀ ਪੋਤਾ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ 24 ਸਾਲ ਪਿੱਛੋਂ ਆਪਣੇ ਘਰ। ਸੋ ਬੜਾ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ ਚ ਗਏ, ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ ਲਬਨਾਨ, ਲਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ 2006 ਚ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। 8 ਕੁ ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ, ਇਹਦਾ ਕੁਝ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਐਮਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਹੋਇਆ, ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਸਾਨੂੰ ਦਿੱਤੀ ਜਾਵੇ ਵੀ ਇਹ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਆ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ, ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ ਐਮਬੈਸੀ ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਐਮਬੈਸੀ ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ CBI ਦਾ ਛਾਪਾ ਪਿਆ, ਉੱਥੋਂ ਦੇ ਜਿਹੜੇ ਮੁੱਖ ਜਿਹੜੇ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਣ ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਫੜੇ ਗਏ। ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਐਮਬੈਸੀ ਨੇ ਜਿਹੜਾ ਪਾਸਪੋਰਟ ਦਫ਼ਤਰ ਆ, ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ। ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ 24 ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ। ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ। ਅਸੀਂ ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
India Crime News, जुल्म के खिलाफ जंग। आप देख रहे हैं India Crime News.